ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਇਸ ਦੁਨੀਆ ਤੋਂ ਤੁਰ ਗਏ। ਜਿਹੜਾ ਦੇ ਹੈ ਨਹੀਂ ਉਹਨਾਂ ਨੂੰ ਵੈਲਿਊ ਉਦੋਂ ਪਤਾ ਲੱਗਦੀ ਆ ਵੀ ਵੀ ਨਾਲ ਦੇ ਕਮਰੇ 'ਚ ਖੰਗ ਵੀ ਹੁੰਦੀ ਸੀ, ਪਤਾ ਤਸੀ ਵੀ ਹੈਗੀ ਆ। ਹਨਾ ਅੱਜ ਉਹ ਬੰਦਾ ਉਸ ਮੰਜੇ ਨੂੰ ਵੇਖ-ਵੇਖ ਕੇ ਰੋਂਦਾ। ਗੱਲ ਸਿਰਫ ਉਹੀ ਆ ਵੀ ਉਹ ਉਸ ਦੁਕਾਨ ਦੇ ਅੱਗੋਂ ਲੰਘਣਾ ਜਿਹਦੀ ਪਿਓ ਦੀ ਜੇਬ 'ਚ ਪੈਸਾ ਨਹੀਂ ਹੈਗਾ। ਤੇ ਦੋ ਮਿਆਣੇ ਨਾਲ ਹੋਣ ਤੇ ਬਿਆਣੇ ਕਹਿਣ ਵੀ Papa ਟੌਫੀ ਖਾਣੇ। ਉਹਨੂੰ ਪਤਾ ਵੀ ਰੁਪਈਆ ਤੇ ਜੇਬ 'ਚ ਨਹੀਂ। ਵੀ ਟੌਫੀ ਵੀ ਖਾਣੀ ਐ ਦੁਕਾਨ ਦੇ ਕੋ ਨੰਗਣਾ ਕਿੱਦਾਂ ਵਾਂ ਉਹ ਕਈ ਵਾਰ ਤੇ ਵੜ ਭੰਨ ਕੇ ਜਿਹੜਾ ਅੱਧਾ ਕਿਲੋਮੀਟਰ ਦਾ ਸਫ਼ਰ ਉਹ 4 ਕਿਲੋਮੀਟਰ ਤੁਰ ਕੇ ਤੈਅ ਕਰਦਾ ਵੀ ਇਹ ਦੁਕਾਨ ਦੇ ਕੋ ਨੰਗਣਾ ਪੈ ਜੇ ਮੈਂ ਨਾ ਕਿੱਦਾਂ ਕਰੂੰਗਾ ਕੀਤਾ ਸੀ ਦਾਦਾ ਜੀ ਤੋਂ ਕਹਿੰਨੇ ਆ ਨਾ ਕਿ ਹਾਂ ਸਾਨੂੰ ਐਨੇ ਚਾਹੀਦੇ ਮੈਂ ਕਹਿੰਨੀ ਮੈਂ 500 ਮੰਗਦੀਆਂ ਮੈਨੂੰ 2000 ਦਿੰਦੇ ਆ ਤੇ ਮੈਂ ਕਦੇ ਪੁੱਛਦੀ ਇਹਨਾਂ ਨੂੰ ਮੈਂ ਉਹਨੂੰ ਇੱਕ ਦਿਨ ਪੁੱਛਿਆ ਕਿ ਤੁਸੀਂ ਮੈਨੂੰ ਜ਼ਿਆਦਾ ਪੈਸੇ ਕਿਉਂ ਦਿੰਦੇ ਹੋ ਤਾਂ ਉਹ ਕਹਿੰਦੇ ਕਿ ਪੁੱਤ ਮੈਂ ਮਾਰ ਟਾਈਮ ਦੇਖਿਆ ਹੈ ਨਾ ਮੈਂ ਸਾਈਕਲਾਂ ਤੇ ਐ ਐਸਟਡੀ ਲਾਈ ਹੈ ਸਾਈਕਲਾਂ ਤੇ ਘੁੰਮਿਆ ਮੇਰੇ ਕੋਲ ਗੱਡੀ ਵੀ ਮਸਾ ਆਈ ਸੀ ਤੇ ਅਸੀਂ ਮਤਲਬ ਨਾ ਪੂਰੇ ਆਂਡ ਗਵਾਂਡ ਵਿੱਚ ਸਾਡੀ ਪਹਿਲੀ ਗੱਡੀ ਸੀ ਤੇ ਮੈਂ ਇੰਨਾ ਖੁਸ਼ ਹੋਇਆ ਸੀ ਮੇਰਾ ਪਿਓ ਇੰਨਾ ਖੁਸ਼ ਹੋਇਆ ਸੀ ਤਾਂ ਮੈਂ ਇਹ ਚਾਹਨਾ ਕਿ ਤੁਸੀਂ ਆਪਣੇ ਪੂਰੇ ਸ਼ੌਂਕ ਪੂਰੇ ਕਰੋ ਤੇ ਜਦੋਂ ਤੱਕ ਮੈਂ ਹੈਗਾ ਨਾ ਤੁਹਾਨੂੰ ਕਦੇ ਉਫ ਤੱਕ ਨਾ ਹੋਵੇ ਕਰੀਏ ਮਿਲਣਾ ਦਾ ਅੱਜ ਦੀ ਪੀੜ੍ਹੀ ਵਾਸਤੇ ਸਭ ਤੋਂ ਜਿਹੜੀ ਜ਼ਰੂਰੀ ਸੇਹ ਵਾਲੀ ਗੱਲ ਨਾ ਉਹ ਇਹ ਹੈ ਕਿ ਆਪਣੀ ਮਾਂ ਪਿਓ ਦੀ ਇੱਜ਼ਤ ਕਰਨੀ ਸਿੱਖੋ ਉਹਨਾਂ ਨੇ ਮਾਂ ਪਿਓ ਨੂੰ ਸਿਰਫ ਤਾਂ ਪੈਸੇ ਤਾਂ ਕਸੂਰਤ ਰੱਖ ਲਿਆ ਬਈ ਹਫਤੇ ਦਾ ਇਹਨਾਂ ਦੇ ਦੋ ਮਹੀਨੇ ਦਾ ਆ ਦੇ ਦੋ ਕੋਲਾਨੀ ਚੀਜ਼ ਦਵਾ ਦੋ ਉਹਤਵਾ ਦੋ ਉਹਤਵਾ ਦੋ ਪਰ ਜੀ ਇੱਜ਼ਤ ਕਦਰ ਦੀ ਗੱਲ ਕਰੀਏ ਤੇ ਉਹਨਾਂ ਨੂੰ ਬਿਲਕੁਲ ਕਦਰ ਇੱਜ਼ਤ ਨਹੀਂ ਰਹੀ ਇਸ ਚੀਜ਼ ਦੀ ਔਰ ਇਹਦਾ ਇੰਪੈਕਟ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਇਸ ਦੁਨੀਆ ਤੋਂ ਤੁਰ ਗਏ ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨੂੰ ਵੈਲਿਊ ਉਦੋਂ ਪਤਾ ਲੱਗਦੀ ਆ ਵੀ ਵੀ ਨਾਲ ਦੇ ਕਮਰੇ 'ਚ ਖੰਗਦੀ ਹੁੰਦੀ ਸੀ ਪਤਾ ਤਾਂ ਸੀ ਵੀ ਹੈਗੀ ਆ ਹਨ ਅੱਜ ਉਹ ਬੰਦਾ ਉਸ ਮੰਜੇ ਨੂੰ ਵੇਖ-ਵੇਖ ਕੇ ਰੋਂਦਾ ਮੈਨੂੰ ਲੱਗਦਾ ਅਸਲ ਦੌਲਤ ਜਿਹੜੀ ਉਹ ਮਾਂ ਪਿਓ ਆ ਜਿਹੜੀ ਜਿਹੜੀ ਬੰਦੇ ਜਿਹਦੀ ਬੰਦੇ ਨੂੰ ਕਦਰ ਹੀ ਹੈ ਨਹੀਂ ਆ ਅੱਜ ਦੀ ਤਰੀਕੇ ਦੇ ਵਿੱਚ ਸੋ ਮੈਨੂੰ ਲੱਗਦਾ ਇਹ ਰਿਸ਼ਤੇ ਨਾਤੇ ਸਾਖ ਸੰਬੰਧੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਾਦ ਦੀ ਗੱਲ ਆ ਸਭ ਤੋਂ ਪਹਿਲੇ ਜਿਹੜੀ ਸਭ ਤੋਂ ਕੀਮਤੀ ਦੌਲਤ ਇਸ ਦੁਨੀਆ ਦੀ ਉਹ ਤੁਹਾਡੀ ਮਾਂ ਤੇ ਤੁਹਾਡਾ ਪਿਓ ਜਿਨੇ ਤੁਹਾਨੂੰ ਮਤਲਬ ਮਤਲਬ ਮਾਂ ਦੀ ਤੇ ਮੈਂ ਕੀ ਕੀ ਡੈਫੀਨੇਸ਼ਨ ਦਵਾਂ ਮੈਨੂੰ ਲੱਗਦਾ ਕਿ ਜਿਸ ਧਰਤੀ ਉੱਤੇ ਉਸ ਪ੍ਰਮਾਤਮਾ ਨੇ ਕੋਈ ਸਭ ਤੋਂ ਖੂਬਸੂਰਤ ਚੀਜ਼ ਬਣਾਈ ਆ ਨਾ ਤੇ ਉਹ ਮਾਂ ਆ। ਉਹ ਤੋਂ ਖੂਬਸੂਰਤ ਇਸ ਦੁਨੀਆ 'ਚ ਕੁਝ ਵੀ ਹੈ ਨਹੀਂ। ਕੁਝ ਵੀ ਨਹੀਂ ਹੈ ਉਹ ਤੋਂ ਖੂਬਸੂਰਤ। ਉਹ ਤੋਂ ਕੀਮਤੀ ਵੀ ਕੁਝ ਨਹੀਂ ਹੈ। ਮਾਂ ਤੋਂ ਕੀਮਤੀ। ਅ ਚਾਹੇ ਉਹ ਪਾਣੀ 'ਚ ਚੱਲਣ ਵਾਲਾ ਪ੍ਰਾਣੀ ਹੈ, ਮੱਛੀ ਲਾ ਲਓ ਜਾਂ ਕੋਈ ਹੋਰ ਲਾ ਲਓ। ਚਾਹੇ ਉੱਡਣ ਵਾਲਾ ਕੋਈ ਪੰਛੀ ਹੈ। ਤਾਹੇ ਇਨਸਾਨ ਨੇ ਚਾਹੇ ਚੌਕਾੜਾ ਚੌਕਲ ਜੀ ਨੂੰ ਆਪਾਂ ਚਾਰ ਪੈਰਾਂ ਵਾਲਾ ਜਾਨਵਰ ਕਹਿ ਦਿੰਦੇ ਆ ਇਹ ਇਹ ਸਾਰੀਆਂ ਪ੍ਰਜਾਤੀਆਂ ਇਸ ਧਰਤੀ ਉੱਤੇ ਕਰੋੜਾਂ ਹੀ ਜਾਤੀਆਂ ਨੇ ਚਾਹੇ ਕੀੜੇ ਮਕੌੜੇ ਆ ਪਰ ਇੱਕ ਮਾਂ ਦਾ ਫਾਰਮੈਟ ਇਹੋ ਜਿਹਾ ਜਿਹੜਾ ਉਸ ਪਰਮਾਤਮਾ ਨੇ ਬਦਲੇ ਉਹੋ ਹੀ ਫਾਰਮੈਟ ਉਹੋ ਹੀ ਸੌਫਟਵੇਅਰ ਹਰ ਪ੍ਰਾਣੀ ਚ ਪਾਤਾ ਕਿ ਜਦੋਂ ਉਹਦੇ ਬੱਚੇ ਵੱਲ ਕੋਈ ਵੇਖਦਾ ਤੇ ਉਹ ਅਗਰੈਸਿਵ ਹੋ ਜਾਂਦੀ ਹੈ ਚਾਹੇ ਉਹ ਮੱਛੀ ਹੈ ਚਾਹੇ ਉਹ ਪੰਛੀ ਹੈ ਚਾਹੇ ਕੋਈ ਵੀ ਹੈ ਇਦਾਂ ਮਤਲਬ ਇਸ ਧਰਤੀ ਉੱਤੇ ਜੇ ਕੁਦਰਤ ਵੇਖਣੀ ਆ ਤਾਂ ਮਾਂ ਚ ਵੇਖੀ ਜਾ ਸਕਦੀ ਹੈ ਜਿਹੜੀ ਨਿਰਪੱਖ ਆ ਜਿਹਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ ਜਿਹੜੀ ਆਪਣੇ ਬੱਚੇ ਨੂੰ ਤੇ ਪਿਆਰ ਕਰਦੀ ਕਰਦੀ ਪਰ ਜਦੋਂ ਕਿਸੇ ਦੇ ਬੱਚੇ ਨੂੰ ਵੀ ਲੋੜ ਹੁੰਦੀ ਉਹਨੂੰ ਵੀ ਦੁੱਧ ਪਿਆਉਂਦੀ ਆ ਇਹ ਇਹ ਮਤਲਬ ਸਿਰਫ ਮਾਂ ਦੇ ਹਿੱਸੇ ਆ ਇਸ ਦੌਲਤ ਨੂੰ ਜਦੋਂ ਸਮਝ ਗਏ ਨਾ ਉਹ ਵੀ ਇਹ ਦੌਲਤ ਵੀ ਆ ਮਤਲਬ ਧਰਤੀ ਤੋਂ ਪਾਪ ਹੀ ਮੁੱਕ ਜਾਣਾ ਜੇ ਤੁਸੀਂ ਉਸ ਉਸ ਇੱਕ کردار ਦੇ ਮਗਰ ਲੱਗੇ 人のマーケンで ਸੋ ਜਿਵੇਂ ਹੁਣ ਆਪਾਂ ਮਾਂ ਦੀ ਗੱਲ ਕਰ ਰਹੇ ਹਾਂ ਤਾਂ ਮੈਂ ਨਾ ਕਿਤੇ ਪੜਿਆ ਸੀ ਕਿ ਮਾਂ ਨੂੰ ਨਾ ਰੱਬ ਨੇ ਬਹੁਤ ਕੁਝ ਦਿੱਤਾ ਐ ਐਂਡ ਮਾਂ ਨੂੰ ਹਮੇਸ਼ਾ ਮਿਲਿਆ ਵੀ ਐ ਪਰ ਜਿੱਥੇ ਇੱਕ ਪਿਓ ਦੀ ਗੱਲ ਆਂਦੀ ਹੈ ਨਾ ਤਾਂ ਇਹ ਕਿਹਾ ਜਾਂਦਾ ਹੈ ਕਿ ਨਾ ਜਵਾਕਾਂ ਨੂੰ ਵੀ ਕਿ ਪਿਓ ਦੇ ਸਿਰ ਤੇ ਤੁਸੀਂ ਐਸ਼ ਕਰ ਰਹੇ ਹੋ ਤਾਂ ਦੋ ਦੋ ਚੀਜ਼ਾਂ ਦੀ ਰਿਸਪੋਨਸੀਬਿਲਟੀ ਉਦੋਂ ਬੱਚਿਆਂ ਤੇ ਪੈਂਦੀ ਜਾਂ ਤਾਂ ਜਦੋਂ ਕਬੀਲਦਾਰੀ ਬੰਦੇ ਨੂੰ ਆਪਸਾਂ ਬੱਚੇ ਨੂੰ ਆਪ ਸਾਹਮਣੇ ਪੈਂਦੀ ਹੈ ਜਾਂ ਫਿਰ ਜਦੋਂ ਇੱਕ ਪਿਓ ਦਾ ਸਾਯਾ ਬੱਚੇ ਤੋਂ ਚਲਾ ਜਾਂਦਾ ਹੈ ਹਾਲਾਂਕਿ ਇੰਨਾ ਜ਼ਿਆਦਾ ਉਦੋਂ ਮਾਂ ਬਾਰੇ ਨਹੀਂ ਕਿਹਾ ਜਾਂਦਾ ਜਦੋਂ ਇਹ ਕਿਹਾ ਜਾਂਦਾ ਕਿ ਤੁਹਾਡੇ ਸਿਰ ਤੇ ਜਦੋਂ ਪਿਓ ਦਾ ਜਦੋਂ ਪਿਓ ਤੁਹਾਡੇ ਸਿਰ ਤੇ ਹੈਗਾ ਤੁਸੀਂ ਉਦੋਂ ਹੀ ਐਸ਼ ਕਰ ਰਹੇ ਹੋ ਤਾਂ ਪਿਓ ਨੂੰ ਲੈ ਕੇ ਬੱਚਿਆਂ ਨੂੰ ਲੈ ਕੇ ਕੀ ਚੀਜ਼ਾਂ ਹੈਗੀਆਂ ਜਿਹੜੀ ਇੰਨੀਆਂ ਜ਼ਿਆਦਾ ਜੁੜੀਆਂ ਜਾਂਦੀਆਂ ਕਿ ਹਮੇਸ਼ਾ ਪਿਓ ਦੇ ਸਿਰ ਤੇ ਅਸੀਂ ਐਸ਼ ਕਰਦੇ ਆਂ ਦੇਖੋ ਪਿਓ ਜਿਹੜਾ ਵਾ ਪਿਓ ਵੀ ਰੱਬ ਹੀ ਆ ਪਿਓ ਵੀ ਰੱਬ ਹੀ ਆ ਪਰ ਉਹ ਇੱਕ ਇਹੋ ਜਿਹਾ ਰੱਬ ਹੈ ਜਿਹਦਾ ਜ਼ਿਕਰ ਬੜਾ ਘੱਟ ਆਉਂਦਾ ਉਹ ਉਹ ਰੱਬ ਹੈ ਜਿਹੜਾ ਮਾਂ ਦਾ ਰੱਬ ਹੈ ਮਾਂ ਉਦੋਂ ਤੱਕ ਕੀ ਸਰਦਾਰੀ ਹੈ ਜਦ ਤੱਕ ਉਹ ਜੀਂਦਾ ਜਦ ਤੱਕ ਉਹ ਉਹ ਜੀਤਾ ਉਦੋਂ ਤੱਕ ਹੀ ਉਹਦੀ ਸਰਦਾਰੀ ਹੈ ਹੁਣ ਪਿਓ ਦੀ ਜੇ ਗੱਲ ਕਰੀਏ ਤੇ ਪਿਓ ਇੱਕ ਇਹੋ ਜਿਹਾ ਸ਼ਖਸ ਹੁੰਦਾ ਜਿਹੜਾ ਇੱਕ ਇਟਾਂ ਦੇ ਜਾਂ ਸੀਮੈਂਟ ਦੇ ਘਟਾਂਚੇ ਨੂੰ ਘਰ ਬਣਾਉਂਦਾ ਪਰ ਸਾਰੀ ਜ਼ਿੰਦਗੀ ਉਹ ਘਰ ਉਹਨੂੰ ਮਕਾਨ ਹੀ ਲੱਗੀ ਜਾਂਦਾ ਸਾਨੂੰ ਘਰ ਲੱਗਦਾ ਅਸੀਂ ਰਹਿੰਦੇ ਹਾਂ ਉੱਥੇ ਪਰ ਉਹ ਉਸ ਮਕਾਨ ਨੂੰ ਬਣਾਉਂਦਾ ਹੀ ਰਹਿੰਦਾ ਸਾਰੀ ਜ਼ਿੰਦਗੀ ਉਹ ਸੀਟਾਂ ਦੇ ਢਾਂਚੇ ਨੂੰ ਬਣਾਉਂਦਾ ਹੀ ਰਹਿੰਦਾ ਕਦੀ ਕਲੀ ਕਰਾ ਦੇ ਕਦੀ ਦਾਲ ਮੋਕ ਗਈ ਕਦੀ ਆਟਾ ਮੋਕ ਗਿਆ ਕਦੀ ਚੌਲ ਮੋਕ ਗਏ ਕਦੀ ਸਕੂਲ ਦੀ ਫੀਸ ਆ ਗਈ ਕਦੀ ਖੋਸ਼ ਆ ਗਈ ਇਹਨੂੰ ਵੀ ਘਰ ਬਣਾਉਣਾ ਹੀ ਕਹਿੰਦੇ ਆ ਉਦੋਂ ਤੱਕ ਨਹੀਂ ਸਮਝ ਲੱਗਦੀ ਜਦੋਂ ਤੱਕ ਉਹ ਬਜ਼ੁਰਗ ਹੋ ਕੇ ਉਸ ਮਕਾਨ ਦੇ ਵਿੱਚ ਬਹਿ ਨਹੀਂ ਜਾਂਦਾ ਵੀ ਹੁਣ ਮੈਂ ਬਹਿ ਗਿਆ ਤੇ ਹੁਣ ਤੂੰ ਘਰੋਂ ਬਾਹਰ ਨਿਕਲ ਜੇ ਉਹ ਬੰਦਾ ਘਰੋਂ ਬਾਹਰ ਨਿਕਲਦਾ ਫਿਰ ਉਹਨੂੰ ਲੱਗਦਾ ਮੈਂ ਘਰ 'ਚ ਸੀਗਾ ਹੁਣ ਮੈਂ ਮਕਾਨ 'ਚ ਆਉਣਾ ਪਹਿਲਾਂ ਉਹ ਆਉਂਦਾ ਸੀਗਾ ਹੁਣ ਮੈਂ ਆਉਣਾ ਮਕਾਨ 'ਚ ਹੁਣ ਹੁਣ ਉਹ ਬੱਚੇ ਲਈ ਉਹ ਮਕਾਨ ਬਣ ਜਾਂਦਾ ਜਿਹੜਾ ਉਹਦਾ ਘਰ ਹੁੰਦਾ ਸੀਗਾ ਇਹ ਪਿਓ ਦੀ ਡੈਫੀਨੇਸ਼ਨ ਹੈ ਕਿਉਂਕਿ ਉਹ ਪਿਓ ਦੀ ਲੀਤੇ ਤੁਰ ਪਿਆ ਉਹ ਪਿਓ ਬਣਨ ਲੱਗ ਗਿਆ ਕਿ ਹੁਣ ਉਸ ਉਹਨੂੰ ਸਵਾਰਨਾ ਸ਼ੁਰੂ ਕਰਤਾ ਉਹਨੇ ਦਾਲਾਂ ਸਬਜ਼ੀਆਂ ਰੋਟੀਆਂ ਉਸ ਘਰ ਦੀਆਂ ਜ਼ਰੂਰਤਾਂ ਘਰ ਘਰ ਵਾਲਿਆਂ ਦਾ ਪਰ ਉਹ ਬੱਚੇ ਦਾ ਉਹ ਮਕਾਨ ਬਣ ਚੁੱਕਿਆ ਹੁੰਦਾ ਇਹ ਪਿਓ ਆ ਪਿਓ ਦੀ ਤੇ ਜਿੰਨੀਆਂ ਗੱਲਾਂ ਕਰ ਲੋ ਮੈਨੂੰ ਤਾਂ ਉਨੀਆਂ ਹੀ ਥੋੜੀਆਂ ਨੇ ਜਿੱਦਾਂ ਮਾਂ ਦੀਆਂ ਗੱਲਾਂ ਨਹੀਂ ਮੁੱਕ ਸਕਦੀਆਂ ਪਿਓ ਦੀਆਂ ਵੀ ਨਹੀਂ ਮੁੱਕ ਸਕਦੀਆਂ ਮਾਂ ਜਦੋਂ ਕਹਿੰਦੇ ਬੱਚੇ ਨੂੰ ਚੁੱਕਦੀ ਤਾਂ ਆਪਣੇ ਲੱਕ ਤੱਕ ਚੁੱਕਦੀ ਹਣਾ ਕੁਛੜ ਚੁੱਕਦੀ ਆਪਾਂ ਕਹਿੰਦੇ ਵੀ ਤੂੰ ਮਤਲਬ ਮੇਰੇ ਦਿਲ ਦੇ ਲਾਕੇ ਰਵੇਂ ਜਦੋਂ ਪਿਓ ਚੁੱਕਦਾ ਮੋਢੇ ਤੇ ਚੁੱਕਦਾ ਤੂੰ ਉਹ ਵੀ ਵੇਖ ਜੋ ਮੈਂ ਨਹੀਂ ਦੇਖ ਸਕਦਾ ਮੇਰੇ ਮੋਢੇ ਤੇ ਬਹਿ ਕੇ ਮੇਰੇ ਤੋਂ ਉੱਚਾ ਹੋ ਕੇ ਵੇਖ ਇੱਕ ਪਿਓ ਹੀ ਆ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਕਰਕੇ ਆਉਣੇ ਕੁਝ ਅਚੀਵ ਕਰਕੇ ਆਉਣੇ ਹੋ ਤੇ ਇੱਕ ਹੀ ਸ਼ਖਸ ਹੈ ਦੁਨੀਆ ਦੇ ਉੱਤੇ ਮੇਲ ਜੈਂਡਰ ਦੇ ਵਿੱਚ ਜਾਂ ਕਿਤੇ ਵੀ ਲਾ ਲਓ ਮਾਂ ਪਰ ਦੋਵੇਂ ਹੀ ਲਾ ਲਓ ਜਿਹੜਾ ਕਦੀ ਥੋੜਾ ਜੈਲਸੀ ਨਹੀਂ ਕਰਦਾ ਜਿਹੜਾ ਇਹ ਨਹੀਂ ਸੋਚਦਾ ਅੱਛਾ ਮੈਂ 5000 ਕਮਾਉਣਾ ਹੈ ਜਾਂ 8 ਕਮਾਉਣ ਲੱਗ ਗਿਆ ਉਹ ਕਹਿੰਦਾ ਸੱਚੇ ਬਾਦਸ਼ਾਹ ਇਹਨੂੰ 50 ਦੇ ਬ੍ਰਿਕਲ ਇਫ ਯੂ ਆ ਪਰ ਗੱਲ ਸਿਰਫ ਉਹੀ ਆ ਵੀ ਉਸ ਦੁਕਾਨ ਦੇ ਅੱਗੇ ਲੰਘਣਾ ਜਿਹਦੀ ਪਿਓ ਦੀ ਜੇਬ 'ਚ ਪੈਸਾ ਨਹੀਂ ਹੈਗਾ ਤੇ ਦੋ ਮਿਆਣੇ ਨਾਲ ਹੋਣ ਤੇ ਬਿਆਣੇ ਕਹਿਣ ਵੀ ਪਾਪਾ ਟੌਫੀ ਖਾਣੀ ਆ। ਉਹਨੂੰ ਪਤਾ ਵੀ ਰੁਪਈਆ ਤੇ ਜੇਬ 'ਚ ਨਹੀਂ। ਵੀ ਟੌਫੀ ਵੀ ਖਾਣੀ ਆ ਦੁਕਾਨ ਦੇ ਕੋਲ ਨੰਗਣਾ ਕਿੱਦਾਂ ਵਾਂ? ਉਹ ਕਈ ਵਾਰ ਤੇ ਵੜ ਪੰਨ ਕੇ ਜਿਹੜਾ ਅੱਧਾ ਕਿਲੋਮੀਟਰ ਦਾ ਸਫ਼ਰ ਉਹ 4 ਕਿਲੋਮੀਟਰ ਤੁਰ ਕੇ ਤੈਅ ਕਰਦਾ ਵੀ ਇਹ ਦੁਕਾਨ ਦੇ ਅੱਗੋਂ ਨੰਗਣਾ ਪੈ ਜੇ ਮੈਂ ਨਾ ਕਿੱਦਾਂ ਕਰੂੰਗਾ। ਜੇ ਨਿਆਣੇ ਨੂੰ ਕਹਿ ਦੇਵੇਂ ਨਾ ਤੇ ਉਹ ਕਿੱਦਾਂ ਗੱਲ ਕਹਿੰਦਾ ਵਾ ਵੀ ਇਹ ਟੌਫੀ ਜੇ ਅੱਜ ਲੈਣੀ ਤੇ ਇੱਕ ਮਿਲੂਗੀ। ਜੇ ਪਰਸੋਂ ਲੈਣੀਆਂ ਵਾ ਤੇ ਇੱਕ ਇੱਕ ਪੈਕੇਟ ਦਵਾ ਦੂੰਗਾ। ਪਤਾ ਪੈਸਾ ਨਹੀਂ ਉਹ ਕਿਦਾਂ ਦਿਲ ਤੇ ਪੱਥਰ ਰੱਖ ਕੇ ਤੇ ਕਿਉਂਕਿ ਬੱਚਿਆਂ ਵਾਸਤੇ ਦੁਨੀਆ ਦਾ ਸਭ ਤੋਂ ਅਮੀਰ ਸ਼ਖਸ ਹੀ ਹੋ ਆ ਇੱਕ ਬੱਚੇ ਵਾਸਤੇ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਉਹਦਾ ਪਿਓ ਆ ਜਿਹੜਾ ਉਹਦੀ ਸਾਰੀਆਂ ਖਾਹਸ਼ਾਂ ਪੂਰੀਆਂ ਕਰਦਾ ਸੋ ਮੇਰੇ ਨਾਲ ਪਿਓ ਦੀ ਡੈਫੀਨੇਸ਼ਨ ਜਿੰਨੀ ਕਿ ਮੇਰੇ ਕੋਲ ਸੀ ਮੈਂ ਤੁਹਾਨੂੰ ਦੱਸਦੀ ਇੱਥੇ ਮੈਂ ਵੀ ਸ਼ੇਅਰ ਕਰਨਾ ਚਾਹੂੰਗੀ ਸਰ ਮਤਲਬ ਅਸੀਂ ਮੈਂ ਜੁਆਇੰਟ ਫੈਮਿਲੀ ਵਿੱਚ ਰਹਿੰਦੀ ਹਾਂ ਜਿਵੇਂ ਦਾਦਾ ਜੀ ਪਾਪਾ ਜੀ ਬਿਲਕੁਲ ਕਿਉਂਕਿ ਤਾਈ ਨਾ ਮੈਨੂੰ ਸਭ ਲੋਕ ਕਹਿੰਦੇ ਤੂੰ ਆਪਦੀ ਉਮਰ ਤੋਂ ਨਾ ਜਲਦੀ ਮੈਚੁਰ ਹੋ ਗਈ ਹੈ ਕਿਉਂ ਦਾਦਾ ਜੀ ਤੋਂ ਦਾਦੀ ਤੋਂ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਐ ਐਂਡ ਅਸੀਂ ਨਾ ਕਦੇ ਵੀ ਪਾਪਾ ਨੂੰ ਕਹਿ ਦਿੰਦੇ ਕਿ ਪਾਪਾ ਪੈਸੇ ਦਿਓ ਤਾਂ ਬਿਕੋਜ਼ ਓਬਵੀਅਸਲੀ ਜਦ ਤੱਕ ਇੱਕ ਮਤਲਬ ਉਹ ਇਹ ਨਾ ਪਿਓ ਦਾ ਪਿਓ ਹੈਗੀ ਹੈ ਨਾ ਤਾਂ ਸਾਨੂੰ ਇਹਨੀ ਟੈਨਸ਼ਨ ਦੀ ਲੋੜ ਨਹੀਂ ਹੁੰਦੀ ਤਾਂ ਅਸੀਂ ਦਾਦਾ ਜੀ ਤੋਂ ਕਹਿੰਨੇ ਆ ਨਾ ਕਿ ਹਾਂ ਸਾਨੂੰ ਐਨੇ ਚਾਹੀਦੇ ਮੈਂ ਕਹਿੰਦੀ ਮੈਂ 500 ਮੰਗਦੀ ਹਾਂ ਉਹ ਮੈਨੂੰ 2000 ਦਿੰਦੇ ਆ ਤੇ ਮੈਂ ਕਦੇ ਪੁੱਛਦੀ ਆ ਨਾ ਉਹਨੂੰ ਇੱਕ ਦਿਨ ਪੁੱਛਿਆ ਕਿ ਤੁਸੀਂ ਮੈਨੂੰ ਜ਼ਿਆਦਾ ਪੈਸੇ ਕਿਉਂ ਦਿੰਦੇ ਹੋ ਤਾਂ ਉਹ ਕਹਿੰਦੇ ਕਿ ਪੁੱਤ ਮੈਂ ਮਾਰ ਟਾਈਮ ਦੇਖਿਆ ਹੈ ਨਾ ਮੈਂ ਸਾਈਕਲਾਂ ਤੇ ਐ ਐਸ ਜੀ ਡੀ ਲਾਈ ਹੈ ਸਾਈਕਲਾਂ ਤੇ ਘੁੰਮਿਆ ਮੇਰੇ ਕੋਲ ਗੱਡੀ ਵੀ ਮਸਾ ਆਈ ਸੀ ਤੇ ਅਸੀਂ ਮਤਲਬ ਨਾ ਪੂਰੇ ਆਂਡ ਗਵਾਂਡ ਵਿੱਚ ਸਾਡੀ ਪਹਿਲੀ ਗੱਡੀ ਸੀ ਤੇ ਮੈਂ ਇੰਨਾ ਖੁਸ਼ ਹੋਇਆ ਸੀ ਮੇਰਾ ਪਿਓ ਇੰਨਾ ਖੁਸ਼ ਹੋਇਆ ਸੀ ਤਾਂ ਮੈਂ ਇਹ ਚਾਹਨਾ ਕਿ ਤੁਸੀਂ ਆਪਣੇ ਪੂਰੇ ਸ਼ੌਂਕ ਪੂਰੇ ਕਰੋ ਤੇ ਜਦੋਂ ਤੱਕ ਮੈਂ ਹੈਗਾ ਨਾ ਤੁਹਾਨੂੰ ਕਦੇ ਉਫ ਤੱਕ ਨਾ ਹੋਵੇ ਤਾਂ ਉਹ ਗੱਲ ਇੰਨੀ ਜ਼ਿਆਦਾ ਇਦਾਂ ਹੁੰਦੀ ਹੈ ਤੇ ਹੁਣ ਮੇਰਾ ਹੀ ਡ੍ਰੀਮ ਹੈ ਕਿ ਨਹੀਂ ਉਹਨਾਂ ਨੂੰ ਪੂਰੀ ਦੁਨੀਆ ਕਮਾਣੀਆ ਕਰੋ ਸਾਡੇ ਲਈ ਇੰਨਾ ਕਰਦੇ ਆ ਨਾ ਤਾਂ ਅਸੀਂ ਉਹਨਾਂ ਲਈ ਇੰਨਾ ਜ਼ਿਆਦਾ ਕਰੀਏ ਨਾ ਕਿ ਉਹਨਾਂ ਨੂੰ ਮਹਿਸੂਸ ਵੀ ਨਾ ਹੋਵੇ ਕਿ ਨਹੀਂ ਮੇਰੇ ਬੱਚਾ ਨੇ ਆ ਨਹੀਂ ਕੀਤਾ ਬਿਲਕੁਲ ਜੀ ਬਿਲਕੁਲ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਕਿ 95 96 ਦੇ ਵਿੱਚ ਨਾ ਮੇਰੇ ਫਾਦਰ ਸਾਹਿਬ ਚੜ੍ਹਾਈ ਕਰ ਗਏ ਸੀਗੇ ਤੇ ਮੈਨੂੰ ਲੱਗਾ ਕਿ ਮੇਰਾ ਬ੍ਰਦਰ ਜਿਹੜਾ ਸੀ ਮੇਰੇ ਕੋਲ ਆਇਆ ਤੇ ਉਹਨੇ ਕਿਹਾ ਕਿ ਤੂੰ ਇਹਨਾਂਰ ਕਬਰਾਵਨਾ ਬੀਪੀਓ ਮੇਰਾ ਮਰਿਆ ਤੁਹਾਡਾ ਨਹੀਂ ਮਰਿਆ ਮੈਂ ਜੀਦਾ ਮੈਨੂੰ ਲੱਗਾ ਉਦੋਂ ਸ਼ਾਇਦ ਉਸ ਗੱਲ ਦਾ ਮਾਇਨਾ ਮੈਨੂੰ ਨਹੀਂ ਸੀ ਪਤਾ ਮੈਂ ਛੋਟਾ ਸੀ ਉਦੋਂ 8ਵੀਂ 9ਵੀਂ ਵਿੱਚ ਪੜ੍ਹਦਾ ਸੀ ਉਹਨੂੰ ਵੀ ਨਹੀਂ ਸੀ ਸ਼ਾਇਦ ਇਸ ਗੱਲ ਦਾ ਪਤਾ ਪਰ ਮੈਨੂੰ ਨਹੀਂ ਸੀ ਪਤਾ ਕਿ ਉਹ 12ਵੀਂ ਚ ਪੜਦਾ-ਪੜਦੇ ਏਡਾ ਏਡਾ ਮਤਲਬ ਸਿਆਣਾ ਹੋ ਗਿਆ ਵਾ ਕਿ ਉਸ ਗੱਲ ਨੂੰ ਇੰਨਾ ਜ਼ਿਆਦਾ ਆਪਣੇ ਦਿਲ ਤੇ ਲੈ ਦੂਗਾ ਕਿ ਅੱਜ ਮੇਰੀ ਦਾੜੀ ਦੇ ਵਾਲ ਚਿੱਟੇ ਹੋ ਗਏ ਆ ਮੇਰੇ ਤਿੰਨ ਨਿਆਣੇ ਹੋ ਗਏ ਆ ਉਹ ਅੱਜ ਵੀ ਉਹ ਜ਼ਿੰਮੇਵਾਰੀ ਤੋਂ ਬਾਹਰ ਨਹੀਂ ਜਾਂਦਾ ਅੱਜ ਵੀ ਉਹ ਪਿਓ ਹੀ ਆ ਮੇਰਾ ਮੇਰੇ ਬੱਚਿਆਂ ਦਾ ਤਾਇਆ ਬਾਅਦ ਚਾ ਉਹਨਾਂ ਦਾ ਦਾਦਾ ਪਹਿਲਾਂ ਉਹਨੂੰ ਇੱਕ ਇਨਸਿਕਿਓਰ ਬੰਦਾ ਹੁੰਦਾ ਨਾ ਕਿ ਜੇ ਮੈਂ ਕੰਮ ਬੰਦ ਕਰਤਾ ਤੇ ਘਰ ਦੀ ਰੋਟੀ ਕਿੱਦਾਂ ਚੱਲੂਗੀ ਉਹ ਅੱਜ ਵੀ ਉਸੇ ਇਨਫਲੂਐਂਸ ਜਿੰਦਾ ਅੱਜ ਵੀ ਉਹਨੂੰ ਫੋਬੀਆ ਇੱਕੋ ਬਿਮਾਰੀ ਜਿਹੜੀ ਹੁੰਦੀ ਹੈ ਡਰ ਜਿਹਨੂੰ ਕਹਿੰਦੇ ਆਪਾਂ ਅੱਜ ਵੀ ਉਹਦੇ ਬੈਕ ਆਫ ਦਾ ਮਾਈਂਡ ਕਿਤੇ ਉਹ ਡਰ ਰਿਹਾ ਵੀ ਜੇ ਮੈਂ ਕੰਮ ਬੰਦ ਕਰਤਾ ਤੇ ਮੇਰੇ ਘਰ ਦੇ ਕੀ ਖਾਣਗੇ ਇਹ ਇਹ ਮਤਲਬ ਇੱਕ ਜ਼ਿੰਮੇਵਾਰੀ ਆ ਮਤਲਬ ਜਿਹੜੀ ਆਪਣੇ ਆਪ ਤੇ ਲਈ ਫਿਰਦਾ